ਏਕਤਾ ਲਹਿਰ ਨਿਊਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਏਕਤਾ ਲਹਿਰ ਦੀ ਟੀਮ ਇਸ ਵਕਤ ਪਹੁੰਚੀ ਆ ਸਾਂਝ ਕੇਂਦਰ ਸਬ ਡਿਵੀਜ਼ਨ ਨਕੋਦਰ ਦੇ ਵਿੱਚ, ਜਿੱਥੇ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਜਾਰੀ ਕੀਤੀ ਗਈ ਆ, ਜਿਹੜੀ ਕਿ ਇੱਕ ਹਫ਼ਤਾ ਲਗਾਤਾਰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਇੱਥੇ ਵੱਖ-ਵੱਖ ਬੁਲਾਰੇ ਜਿਹੜੇ ਇੱਥੇ ਪਹੁੰਚੇ ਨੇ। ਉਹ ਤੁਹਾਨੂੰ ਲੈ ਚੱਲਦੇ ਆ ਸਾਂਝ ਕੇਂਦਰ ਸਬ ਡਿਵੀਜ਼ਨ ਦੇ ਅੰਦਰ, ਵਿਖਾਉਂਦੇ ਆ ਤੁਹਾਨੂੰ ਅੰਦਰ ਦੀਆਂ ਤਸਵੀਰਾਂ।
ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਜਿਹੜਾ ਇੱਕ ਤੁਹਾਡੇ ਵੱਲੋਂ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇੱਦਾਂ ਹੈ ਕਿ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਨਵੀਨ ਸਿੰਗਲਾ ਜੀ ਦੀ ਰਹਿਨੁਮਾਈ ਹੇਠ ਅਸੀਂ ਇਹ ਨਸ਼ਾ ਅਵੇਅਰਨੈਸ ਕੈਂਪ ਲਵਾਇਆ ਅੱਜ। ਜੋ ਇਹ ਜੋ ਵੀਕ ਹੈ, ਇੰਟਰਨੈਸ਼ਨਲ ਡਰੱਗ ਵੀਕ ਹੈ, ਉਹਦੇ ਰਿਗਾਰਡਿੰਗ ਹੀ ਅਸੀਂ ਇਹ ਅਵੇਅਰਨੈਸ ਪ੍ਰੋਗਰਾਮ ਚਲਾਇਆ ਹੈ। ਅਤੇ ਸਾਡੇ ਨਕੋਦਰ ਦੇ ਬੜੇ ਹੀ ਜਿਹੜੇ ਮੇਨ ਲੋਕ ਨੇ, ਜਿਹੜੇ ਗਣਮਾਨਯ ਲੋਕ ਹੈ, ਉਹਨਾਂ ਨੂੰ ਸੱਦਿਆ ਸੱਦਾ ਦਿੱਤਾ ਹੈ ਤਾਂ ਕਿ ਇਹ ਮੈਸੇਜ ਘਰ ਤੱਕ, ਘਰ ਘਰ ਤੱਕ ਜਾ ਸਕੇ। ਠੀਕ ਹੈ ਜੀ।
ਤੇ ਸਰ, ਆਮ ਪਬਲਿਕ ਨੂੰ ਕੀ ਮੈਸੇਜ ਦਵੋਗੇ ਤੁਸੀਂ?
ਦੇਖੋ ਜੀ, ਇਹ ਤੇ ਆਮ ਪਬਲਿਕ ਲਈ ਵੀ ਇਹੀ ਮੈਸੇਜ ਹੈ, ਪਹਿਲੇ ਤੇ ਜਿੰਨਾ ਹੋ ਸਕੇ ਲੋਕਾਂ ਨੂੰ ਅਵੇਅਰ ਕਰਨ, ਜੋ ਡਰੱਗ ਤੋਂ ਦੂਰ ਰਹਿਣ, ਬਿਲਕੁਲ ਦੂਰ ਰਹਿਣ। ਉਸ ਤੋਂ ਇਲਾਵਾ ਫਿਰ ਵੀ ਅਗਰ ਕੋਈ ਉਹਨਾਂ ਦੀ ਨੌਲੇਜ ਹੈਗਾ ਕਿ ਕੋਈ ਡਰੱਗ ਵੇਚਦਾ ਹੈ, ਕੋਈ ਖਾ ਪੀਂਦਾ ਹੈ ਜਾਂ ਕੋਈ ਇੱਦਾਂ ਦਾ ਕੰਮ ਕਰਦਾ ਹੈ, ਤੇ ਵੱਧ ਤੋਂ ਵੱਧ ਪੁਲਿਸ ਨੂੰ ਸਹਿਯੋਗ ਦੇਣ।
ਸਰ, ਇਹਦੇ ਵਾਸਤੇ ਕੋਈ ਸਪੈਸ਼ਲ ਨੰਬਰ ਵੀ ਰੱਖਿਆ ਗਿਆ?
ਨਹੀਂ, ਆਲਰੇਡੀ ਸਾਡੇ ਆਲਰੇਡੀ ਕੰਟਰੋਲ ਰੂਮ ਦੇ ਦੋ ਨੰਬਰ ਚੱਲਦੇ ਆ, ਇੱਕ ਨੰਬਰ ਮੇਰਾ ਚੱਲਦਾ, ਸਾਡੇ ਮੁਨਸ਼ੀ ਦੇ ਹੈ, ਇੱਕ ਸੌ ਇਕਿਆਸੀ ਚੱਲਦਾ। ਆਲਰੇਡੀ ਇਹਦੇ ਵਿੱਚ ਕਾਫੀ ਸਾਰੇ ਨੰਬਰ ਚੱਲ ਰਹੇ ਆ। ਅਤੇ ਹੋਰ ਤੇ ਹੋਰ ਪਬਲਿਕ ਇਹਦੇ ਵਿੱਚ ਇੱਦਾਂ ਹੁੰਦਾ ਕਿ ਫੋਨ ਨੰਬਰ 'ਤੇ ਕਈ ਵਾਰ ਲੋਕ ਹਿਚਕਦੇ ਹੈ ਕਿ ਅਗਰ ਫੋਨ 'ਤੇ ਅਸੀਂ ਕਿਸੇ ਡਰੱਗ ਵਾਲੇ ਦਾ ਦੱਸਾਂਗੇ ਤਾਂ ਫਿਰ ਸਾਡੀ ਰਿਕਾਰਡਿੰਗ ਜਾਏਗੀ। ਇਸ ਲਈ ਅਸੀਂ ਤਾਂ ਹਰ ਇੱਕ ਇਨਸਾਨ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਟਵੰਟੀ ਫੋਰ ਆਵਰ ਅਵੇਲੇਬਲ ਹੈਗੇ ਹਾਂ। ਅਗਰ ਕੋਈ ਵੀ ਇੱਦਾਂ ਦੀ ਚੀਜ਼ ਤੁਹਾਡੇ ਨੌਲੇਜ 'ਚ ਆਉਂਦੀ ਹੈ, ਕੋਈ ਵੀ ਮਾੜਾ ਸ਼ਖਸ ਵੇਚਣ ਵਾਲਾ, ਖਰੀਦਣ ਵਾਲਾ ਕੋਈ ਤੁਹਾਡੇ ਨੌਲੇਜ 'ਚ ਆਉਂਦਾ, ਤੁਸੀਂ ਡਾਇਰੈਕਟ ਸਾਨੂੰ ਆ ਕੇ ਮਿਲੋ, ਅਸੀਂ ਤੁਹਾਡੀ ਗੱਲ ਸੁਣਾਂਗੇ। ਟਵੰਟੀ ਫੋਰ ਆਵਰ ਅਸੀਂ ਹਾਜ਼ਰ ਹਾਂ।
ਤੇ ਸਰ, ਇਹਦੇ ਵਾਸਤੇ ਕੋਈ ਸਪੈਸ਼ਲ ਤੁਹਾਡੇ ਵੱਲੋਂ ਜਿਹੜੀਆਂ ਟੀਮਾਂ ਵੀ ਲਗਾਈਆਂ ਗਈਆਂ ਆ?
ਹਾਂ, ਸਾਡੀ ਆਲਰੇਡੀ ਥਾਣੇ 'ਚ ਨਾ ਟੀਮਸ ਬਣੀਆਂ ਹੁੰਦੀਆਂ ਇਹਦੇ ਲਈ, ਅਤੇ ਉਹ ਜੋ ਸਾਡਾ ਏਰੀਆ, ਥਰੂ ਆਊਟ ਏਰੀਆ, ਉਹਨੂੰ ਟਾਈਮ ਟੂ ਟਾਈਮ ਉਹ ਚੈੱਕ ਕਰਦੀਆਂ, ਉਹਨਾਂ ਦੇ ਮਗਰ ਲੱਗੇ ਹੋਏ।
ਸਰ, ਇਦਾਂ ਦੇ ਕੋਈ ਹੋਰ ਕੈਂਪ ਵੀ ਲਗਾਏ ਜਾਣਗੇ?
ਬਿਲਕੁਲ ਜੀ ਬਿਲਕੁਲ, ਇਹ ਇੰਟਰਨੈਸ਼ਨਲ ਡਰੱਗ ਵੀਕ ਹੈ, ਪੂਰੇ ਸੱਤੋਂ ਦਿਨ ਇਹ ਕੈਂਪਸ ਚੱਲਣਗੇ। ਜਿੱਥੇ ਜਿੱਥੇ ਵੀ ਸਾਡੀ ਸਾਨੂੰ ਸਾਡੀ ਕੋਸ਼ਿਸ਼ ਹੋਏਗੀ, ਜਿੱਥੇ ਜਿੱਥੇ ਅਸੀਂ ਅਵੇਲੇਬਲ ਕਰਾ ਸਕਦੇ ਹਾਂ, ਕੈਂਪ ਲਗਵਾਵਾਂਗੇ।
ਠੀਕ ਹੈ ਸਰ।
ਹਾਂਜੀ ਸਰ।
ਅੱਜ ਜਿਹੜਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਕੈਂਪ ਹਫ਼ਤਾਵਾਰੀ ਡਰੱਗ ਡੇ ਵੀਕ ਚੱਲਦਾ। ਇਹਦੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨਵੀਨ ਸਿੰਗਲਾ ਜੀ ਤੇ ਸ੍ਰੀ ਰਵੀ ਕੁਮਾਰ ਜੀ ਐਸਪੀ ਹੈੱਡਕੁਆਟਰ ਜੀ ਦੇ ਕਮਿਊਨਿਟੀ ਅਫਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਅਸੀਂ ਇਹ ਸੈਮੀਨਾਰ ਕੈਂਪ ਲਗਾ ਰਹੇ ਹਾਂ। ਇਹ ਜਿਹੜੇ ਸੈਮੀਨਾਰ ਕੈਂਪ ਲਗਾ ਰਹੇ ਹਾਂ, ਇਸ ਦੀ ਅਵੇਅਰਨੈਸ ਕਰ ਰਹੇ ਹਾਂ ਤਾਂ ਕਿ ਪਬਲਿਕ ਤੋਂ, ਛੋਟੇ ਜਿੰਨੇ ਵੀ ਆਪਣੇ ਘਰ ਤੋਂ ਆਪਾਂ ਅਵੇਅਰਨੈਸ ਕਰੀਏ ਬੱਚਿਆਂ ਨੂੰ, ਤਾਂ ਕਿ ਇਹ ਜਿਹੜੇ ਡਰੱਗ ਵਾਲੇ ਪਾਸੇ, ਨਸ਼ੇ ਵਾਲੇ ਪਾਸੇ ਬੱਚੇ ਨਾ ਜਾਣ।
ਤੇ ਸਰ, ਆਮ ਪਬਲਿਕ ਨੂੰ ਕੀ ਮੈਸੇਜ ਦਵੋਗੇ?
ਪਬਲਿਕ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਜੇ ਆਪਾਂ ਘਰ ਘਰ ਆਪਣੀ ਡਿਊਟੀ ਸਾਂਭ ਲਈਏ, ਆਪਾਂ ਪੁਲਿਸ ਦੇ ਨਾਲ ਸਹਿਯੋਗ ਕਰੀਏ, ਤੇ ਆਪਾਂ ਹੋ ਸਕਦਾ ਪੂਰਾ ਆਪਣਾ ਜਿਹੜਾ ਨਸ਼ੇ ਨੂੰ, ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ।
ਠੀਕ ਹੈ। ਹਾਂਜੀ ਸਰ, ਜਿਹੜਾ ਅੱਜ ਕੈਂਪ ਲਗਾਇਆ ਜਾ ਰਿਹਾ ਡਰੱਗਸ ਡੇ ਦੇ ਸੰਬੰਧ ਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ।
ਇਹ ਡਰੱਗ ਡੇ ਦਾ ਬੜਾ ਉੱਦਮ ਕੀਤਾ ਸਾਡੇ ਸਾਂਝ ਕੇਂਦਰ ਸਾਹਿਬ ਗੁਰਦੇਵ ਸਿੰਘ ਉਹਨਾਂ ਨੇ, ਔਰ ਸਾਡੇ ਜੋ ਹਲਕੇ ਦੇ ਸਾਡੇ ਐਸਐਚਓ ਸਾਹਿਬ ਸਦਰ ਦੇ ਨੇ, ਉਹ ਵੀ ਮੌਕੇ 'ਤੇ ਮੌਜੂਦ ਨੇ। ਬਹੁਤ ਜ਼ਿਆਦਾ ਦੋਸ਼ੀ ਤਾਂ ਅਸੀਂ ਹੀ ਇਹ ਵਿੱਚ ਜ਼ਿਆਦਾ ਸਮਝਦੇ ਹਾਂ ਕਿ ਜਦੋਂ ਕੋਈ ਇਹੋ ਜਿਹਾ ਹੈਪਨ ਹੁੰਦਾ, ਕੋਈ ਫੜਦੀ ਪੁਲਿਸ ਕੋਸ਼ਿਸ਼ ਕਰਦੀ ਆ ਤੇ ਸਾਡੇ ਵਰਗੇ ਲੋਕਲ ਲੀਡਰਾਂ ਨੂੰ ਫੋਨ ਕਰਨ ਲੱਗ ਪੈਂਦੇ ਕਿ ਮੇਰਾ ਬੰਦਾ, ਮੇਰਾ ਬੰਦਾ। ਅਸੀਂ ਚਾਹੁੰਦੇ ਕਿ ਅਸੀਂ ਪਹਿਲਾਂ ਸਹੁੰ ਖਾਈਏ ਕਿ ਅਸੀਂ ਇਸ ਕੰਮ ਨਸ਼ਿਆਂ ਨੂੰ ਫੋਨ ਨਹੀਂ ਕਰਨਾ, ਔਰ ਅਸੀਂ ਜਦੋਂ ਨਹੀਂ ਕਰਾਂਗੇ ਤਾਂ ਪੁਲਿਸ ਤਾਂ ਨਿਰਪੱਖ ਕੰਮ ਕਰੂਗੀ। ਔਰ ਮੈਂ ਚਾਹੁੰਦਾ ਕਿ ਇਹਨੂੰ ਲੋਕਾਂ 'ਚ ਅਵੇਅਰਨੈਸ ਲਿਆਂਦੀ ਜਾਵੇ, ਅਸੀਂ ਨਹੀਂ ਫੋਨ ਪੁਲਿਸ ਨੂੰ ਕਰੀਏ ਕਿ ਇਹ ਬੰਦਾ ਜੋ ਵੀ ਪੁਲਿਸ ਕਰਦੀ ਇਹਨੂੰ ਕਰਨ ਦਈਏ। ਚੰਗੇ ਜਿਹੜੇ ਮਾੜੇ ਅਨਸਰ ਆ, ਉਹ ਆਰਾਮ ਨਾਲ ਤੁਰੇ ਫਿਰਦੇ ਆ, ਚੰਗੇ ਅਨਸਰ ਵਿਚਾਰੇ ਦੁਖੀ ਆ, ਜਿਹਨਾਂ ਦੇ ਬੱਚੇ, ਬਹੁਤ ਲੋਕੀ ਇਸੇ ਡਰੋਂ ਬੱਚੇ ਵਿਦੇਸ਼ੀ ਭੇਜ ਜਾਂਦੇ ਕਿ ਸਾਡਾ ਬੱਚਾ ਕਿਤੇ ਡਰੱਗ ਨਾ ਲੱਗ ਜਾਵੇ। ਇਸ ਕਰਕੇ
ਉੱਪਲ ਸਾਹਿਬ ਉੱਪਲ ਸਾਹਿਬ ਇੱਕ ਜਿਹੜਾ ਨਸ਼ਿਆਂ ਦਾ ਇਹ ਇੱਕ ਸੱਤ ਦਿਨ ਦਾ ਕੈਂਪ ਲਾਇਆ ਜਾ ਰਿਹਾ, ਸੱਤ ਦਿਨ ਦਾ, ਹੋਰ ਜਗ੍ਹਾ ਵੀ ਤੁਸੀਂ ਲਵਾਓਗੇ?
ਇਹ ਤਾਂ ਸਰ ਗੁਰਦੇਵ ਸਿੰਘ ਦਾ ਹੈਗਾ ਜੀ, ਕੀ ਇਹਨਾਂ ਪਲਾਨ ਬਣਾਇਆ।
ਜੀ।
ਪਰ ਐਸਐਚਓ ਸਾਹਿਬ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਐਸਐਚਓ ਕੋਲ ਬੜੀ ਪਾਵਰ ਆ ਜੀ, ਸੁਪਰੀਮ ਪਾਵਰ ਆ, ਤਿੰਨ ਹੀ ਪਾਵਰਾਂ ਪੁਲਿਸ 'ਚ ਆ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਤੇ ਐਸਐਚਓ ਸਾਹਿਬ।
ਜੀ। ਜੀ।
ਇਹ ਹੱਥਾਂ ਨਾਲ ਜੋ ਕਰ ਸਕਦੇ ਕੋਈ ਨਹੀਂ ਕਰ ਸਕਦਾ।
ਤੇ ਸਰ ਜੇਕਰ
ਮੈਂ ਤਾਂ ਸੁਝਾਅ ਦਿੱਤਾ ਸੀ ਇੱਕ ਇਹਨਾਂ ਨੂੰ ਕਿ ਹਰ ਪਿੰਡ ਵਿੱਚ ਪੁਲਿਸ ਜਾਵੇ, ਇੱਕ ਪਿੰਡ 'ਚ ਚਾਰ ਚਾਰ ਪਿੰਡ ਇੱਕ ਦਿਨ ਦੇ ਰੱਖੇ ਜਾਣ।
ਜੀ।
ਹਰ ਪਿੰਡ ਵਿੱਚ ਪਤਾ ਹੁੰਦਾ ਕਿ ਕਿਹੜਾ ਮਾੜਾ ਅਨਸਰ, ਕਿਹੜਾ ਚੰਗਾ ਅਨਸਰ, ਕਿੱਥੋਂ ਸਕਾਰਪੀਓ ਲਿਆ, ਕਿੱਥੋਂ ਫਾਰਚੂਨਰ ਲੈ ਕੇ ਆਇਆ, ਇਹ ਤਾਂ ਪੁਲਿਸ ਚੈੱਕ ਕਰ ਸਕਦੀ ਆ। ਉਹਦੇ ਪਿੱਛੇ ਜੋ ਸਾਰਾ ਜਦੋਂ ਲੋਕਾਂ ਡਰ ਭਾ ਹੋਊਗਾ ਤਾਂ ਆਪਣੇ ਆਪ ਨਸ਼ਾ ਜਿਹੜਾ ਬੰਦ ਹੋ ਜਾਊ।
ਤੇ ਸਰ, ਜੇਕਰ ਇਸੇ ਤਰ੍ਹਾਂ ਦੇ ਕੈਂਪ ਜਿਹੜੇ ਪਿੰਡਾਂ ਦੇ ਵਿੱਚ ਲਗਵਾਏ ਜਾਣ ਤਾਂ ਕਿ ਲੋਕੀ ਅਵੇਅਰ ਹੋਣ, ਇੱਦਾਂ ਦਾ ਵੀ ਕੋਈ ਉਪਰਾਲਾ ਕੀਤਾ ਜਾਊਗਾ ਤੁਹਾਡੇ ਵੱਲੋਂ ਵੀ?
ਇਹ ਸਾਡੀ ਸਾਂਝ ਕੇਂਦਰ ਬਣੀ, ਇਸ ਸੰਬੰਧ 'ਚ ਇਹਨਾਂ ਦੇ ਸਾਰਾ ਅਮਲਾ ਫੈਲਾਇਆ, ਇਸ ਸੰਬੰਧ 'ਚ ਬਣਿਆ। ਅਸੀਂ ਵੀ ਇਸ ਨਾਲ ਸੰਬੰਧਿਤ ਹਾਂ, ਮੈਂਬਰ ਹਾਂ ਅਸੀਂ ਇਸ ਸਾਂਝ ਕੇਂਦਰ ਦੇ, ਅਸੀਂ ਵੀ ਨਾਲ ਜਾਵਾਂਗੇ। ਗੁਰਦੇਵ ਸਿੰਘ ਕਹਿਣਗੇ ਅਸੀਂ ਵੀ ਨਾਲ ਜਾਵਾਂਗੇ।
ਉਧਰ ਦੇ ਸਬ ਡਿਵੀਜ਼ਨ ਸਾਂਝ ਕੇਂਦਰ ਦੇ ਵਿੱਚ ਮੌਜੂਦ ਹਾਂ, ਜਿੱਥੇ ਨਸ਼ਿਆਂ ਦੇ ਖਿਲਾਫ ਇੱਕ ਹਫ਼ਤਾਵਾਰੀ ਜਿਹੜਾ ਕਿ ਇੱਥੇ ਕੈਂਪ ਸ਼ੁਰੂ ਕੀਤਾ ਗਿਆ ਆ। ਵੱਖ-ਵੱਖ ਬੁਲਾਰਿਆਂ ਨੇ ਆਪਣੀ ਆਪਣੇ ਆਪ ਕਿਹਾ ਕਿ ਨਸ਼ੇ ਨੂੰ ਜਿਹੜਾ ਕਿ ਦੂਰ ਕੀਤਾ ਜਾਵੇ। ਸਰਦਾਰ ਗੁਰਦੇਵ ਸਿੰਘ ਏਐਸਆਈ, ਜਿਨ੍ਹਾਂ ਦਾ ਸਦਕਾ ਇੱਥੇ ਸਬ ਸੈਂਟਰ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਗਿਆ ਵਾ, ਇਸ ਕੈਂਪ ਨੂੰ ਹੋਰ ਵੀ ਅੱਗੇ ਇੱਕ ਹਫ਼ਤਾ ਲਗਾਤਾਰ ਜਾਰੀ ਰੱਖਿਆ ਜਾਵੇਗਾ। ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਈਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।